ਰਾਗ ਸੂਹੀ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਰਾਮ ਨਾਮ ਆਰਾਧਿਆ, ਗੁਰ ਸ਼ਬਦ ਗੁਰੂ ਗੁਰ ਕੇ। ਸਭ ਇੱਛਾ ਮਨ ਤਨ ਪੂਰੀਆ, ਸਭ ਚੂਕਾ ਡਰ ਜਮ ਕੇ। ਮੇਰੇ ਮਨ ਗੁਣ ਗਾਵੋ ਰਾਮ ਨਾਮ ਹਰਿ ਕੇ। ਗੁਰ ਤੁਠੈ ਮਨ ਪਰਬੋਧਿਆ, ਹਰਿ ਪੀਆ ਰਸ ਘਟ ਕੇ। ਰਹਾਉ। ਸਤ ਸੰਗਤ ਉਤਮ ਸਤਿਗੁਰ ਕੇਰੀ, ਗੁਣ ਗਾਵੈ ਹਰਿ ਪ੍ਰਭ ਕੇ। ਹਰਿ ਕਿਰਪਾ ਧਾਰ ਮੇਲਹੁ ਸਤ ਸੰਗਤ।